ਇਹ ਤੁਸੀਂ ਵੀ ਘਰੇ ਬਣਾ ਸਕਦੇ ਹੋ। ਇੱਕ ਸੁੰਢ, ਕਾਲੀ ਮਿਰਚ, ਮਗ ਪੀਪਲ ਔਰ ਸੁੰਢ, ਤਿੰਨ ਚੀਜ਼ਾਂ, ਔਰ ਇੱਕ ਇਹਦੇ ਵਿੱਚ ਤੁਸੀਂ ਪਾਉਣੀ ਹੈ ਬਹੇੜਾ ਤੇ ਇੱਕ ਬਾਈ ਵੜਿੰਗ। ਚਾਰ ਪੰਜ ਚੀਜ਼ਾਂ ਨੇ, ਹਰ ਜਗ੍ਹਾ ਮਿਲ ਜਾਂਦੀਆਂ ਪੰਸਾਰੀ ਤੋਂ। ਤੇ ਇਹਨਾਂ ਨੂੰ ਘਰੇ ਲਿਆ ਕੇ ਚੰਗੀ ਤਰ੍ਹਾਂ ਸਾਫ਼ ਕਰਕੇ, ਹੁਣ ਬੰਦਾ ਬੈੱਡ ਤੇ ਹੀ ਬੈਠਾ ਰੋਟੀ ਖਾ ਰਿਹਾ, ਬੈੱਡ ਤੇ ਬੈਠੇ ਮਟਰ ਖਾ ਲਿਆ, ਉੱਥੇ ਹੀ ਬਟਰ, ਉੱਥੇ ਹੀ ਚਕਾਏ ਭਾਂਡੇ ਤੇ ਉੱਥੇ ਹੀ ਸੌਂ ਗਿਆ। ਮੈਂ ਵੀ ਪਹਿਲਾਂ ਪਹਿਲਾਂ ਬੈੱਡ ਤੇ ਰੋਟੀ ਖਾਂਦਾ ਹੁੰਦਾ ਸੀ ਬਹਿ ਕੇ, ਤਾਂ ਜਿੰਨੇ ਦਿਨ ਮੈਂ ਬੈੱਡ ਤੇ ਰੋਟੀ ਬਹਿ ਕੇ ਖਾਧੀ ਹੈ ਜੀ, ਬਰਕਤ ਹੀ ਨਹੀਂ ਹੁੰਦੀ ਸੀ, ਕੰਮ 'ਚ ਹੀ ਬਰਕਤ ਨਹੀਂ ਆਈ, ਧਨ ਦੌਲਤ ਤਾਂ ਬਹੁਤ ਦੂਰ ਦੀ ਗੱਲ। ਨਵੇਂ ਜ਼ਮਾਨੇ 'ਚ ਪੈਦਾ ਹੋ ਗਏ ਤੇ ਰੱਬ ਬਦਲ ਗਿਆ। ਰੱਬ ਤੇ ਉਹੀ ਆ, ਰੱਬ ਨੇ ਕਦੇ ਵੀ ਨਿੰਮ ਦੇ ਦਰਖਤ ਨੂੰ ਜਾਮਣਾਂ ਨਹੀਂ ਲਾਈਆਂ। ਮੈਂ ਤੁਹਾਨੂੰ ਦੱਸਾਂ, ਜੇ ਰੱਬ ਇਹੋ ਜਿਹੇ ਕੰਮ ਕਰਨ ਲੱਗਾ ਫਿਰ ਕੀ ਕਰੋਗੇ? ਖਜੂਰ ਦੇ ਪੇੜ ਨੂੰ ਜੇ ਪਿੱਪਲ ਲੱਗ ਗਿਆ, ਜਿੱਦਣ ਉਹ ਬਦਲ ਗਿਆ ਫਿਰ ਵਿੰਗੇ ਸਿੱਧੇ ਜਿਹੇ ਫਿਰੋਗੇ। ਤਾਂ ਇਸ ਕਰਕੇ ਰੱਬ ਨੂੰ ਜੇ ਮੰਨਦੇ ਹੋ ਤਾਂ ਉਹਦੀ ਗੱਲ ਵੀ ਮੰਨਣੀ ਪਊਗੀ।
मेरा भरोसेमंद साथी X plus gold capsule, जो देता है मुझे घोड़े की जैसी चुस्ती, फुर्ती और ताकत, और साथ में बढ़ाता है मेरा स्टैमिना।
ਵੈਦ ਸਾਹਿਬ, ਬੜੀ ਵੱਡੀ ਮੁਸੀਬਤ ਅੱਜ ਦੇ ਸਮੇਂ 'ਚ ਬਣੀ ਆ, ਉਹ ਸਿਰਫ ਪੰਜਾਬ ਦੀ ਨਹੀਂ ਬਲਕਿ ਮੈਨੂੰ ਲੱਗਦਾ ਕੌਮਾਂਤਰੀ ਅੰਤਰਰਾਸ਼ਟਰੀ ਪੱਧਰ ਦੀ ਮੁਸੀਬਤ ਆ, ਉਹ ਆ ਮੋਟਾਪਾ। ਹਰ ਕੋਈ ਕਹਿੰਦਾ ਮੈਂ ਆਹ ਨਹੀਂ ਖਾਣਾ, ਮੈਂ ਮੋਟਾ ਹੋ ਜਾਊਂਗਾ, ਮੱਖਣ ਨਹੀਂ ਖਾਣਾ, ਮੈਂ ਮੋਟਾ ਹੋ ਜਾਊਂਗਾ, ਦੇਸੀ ਘਿਓ ਨਹੀਂ ਖਾਣਾ, ਮੈਂ ਮੋਟਾ ਹੋ ਜਾਊਂਗਾ। ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਲੋਕ ਬਾਟੇ ਦੇ ਬਾਟੇ ਦੇਸੀ ਘਿਓ ਦੇ ਪੀ ਜਾਇਆ ਕਰਦੇ ਸੀ ਤੇ ਉਹ ਮੋਟਾਪੇ ਨਾਂ ਦੀ ਚੀਜ਼ ਨਹੀਂ ਸੀ, ਪਰ ਹੁਣ ਮੋਟਾਪਾ ਆਮ ਘਰਾਂ ਦੇ ਵਿੱਚ ਘਰ ਘਰ ਗਿਆ ਹੈਗਾ। ਇਹਦੇ ਬਾਰੇ ਕੀ ਕਹਿਣਾ?
ਪੁਰਾਣੇ ਜ਼ਮਾਨੇ 'ਚ ਲੋਕ ਖਾਂਦੇ ਸੀ, ਅਸੀਂ ਵੀ ਦੇਖੇ ਨੇ, ਕਿਉਂਕਿ ਮੈਂ ਪਿੰਡਾਂ ਦੇ ਵਿੱਚ ਜੰਮਿਆ ਪਲਿਆ। ਹੁਣ ਅੱਜ ਤੋਂ ਮੈਂ ਅੱਜ 60 ਸਾਲ ਦਾ, ਤਾਂ ਮੈਂ ਅੱਜ ਤੋਂ ਕੋਈ ਜ਼ਿਆਦਾ ਨਹੀਂ 50 ਸਾਲ ਪੁਰਾਣਾ ਜ਼ਮਾਨਾ ਦੇਖਿਆ, ਹੋਸ਼ ਆ ਗਈ ਸੀ ਪੂਰੀ, 9-10 ਸਾਲ ਦੇ ਜ਼ਮਾਨਾ ਦੇਖਣ ਲੱਗ ਗਏ ਸੀ। ਤਾਂ 50 ਸਾਲ ਪਹਿਲਾਂ ਤੁਸੀਂ ਆਪ ਹੀ ਇਮੈਜਿਨ ਕਰੋ ਕਿਹੋ ਜਿਹਾ ਜ਼ਮਾਨਾ ਹੋਊਗਾ, ਕਿਹੋ ਜਿਹੇ ਘਰ ਸੀਗੇ, ਕਿੱਦਾਂ। ਮੈਂ ਉਸ ਪਿੰਡ 'ਚ ਪਲਿਆ ਜਿਸ ਪਿੰਡ 'ਚ ਅੱਧੇ ਘਰ ਕੱਚੇ ਹੁੰਦੇ ਸੀਗੇ, ਲਿਪ ਲਿਪ ਕੇ ਪੋਚੇ ਲਾਉਣੇ। ਸਾਡੇ ਖੁਦ ਦੇ ਘਰ 'ਚ ਸਾਡੀ ਦਾਦੀ ਗੋਹਾ ਪਾ ਕੇ ਪੋਚਾ ਲਾਉਂਦੀ ਹੁੰਦੀ ਸੀ ਮਿੱਟੀ 'ਚ। ਤਾਂ ਅਸੀਂ ਉਹਨਾਂ ਘਰਾਂ 'ਚ ਜੰਮੇ ਪਲੇ ਹਾਂ ਤੇ ਚੁੱਲ੍ਹਾ ਐਂ ਬਣਿਆ ਹੁੰਦਾ ਸੀ, ਨਾਲ ਉਹਦੇ ਮਮਟੀ, ਉੱਥੇ ਪੀੜ੍ਹੀਆਂ ਡਾਹ ਕੇ ਸਾਰਿਆਂ ਨੇ ਮੂਹੜਾ ਪੀੜ੍ਹੀ ਲੈ ਕੇ ਰੋਟੀ ਖਾਣੀ, ਇੱਕ ਜਣੀ ਤਵੇ ਤੇ ਰੋਟੀ ਲਾਹ ਰਹੀ ਸੀ। ਉਹ ਜਿਹੜਾ ਨਜ਼ਾਰਾ ਦੇਖਿਆ ਹੋਇਆ, ਉਹ ਫਿਰ ਲੋਕੀ ਉਨੀ ਮਿਹਨਤ ਵੀ ਕਰਦੇ ਸੀ। ਜੇ ਕੰਮ ਕਰਦੇ ਸੀ, ਜਿਵੇਂ ਇੱਕ ਕਹਾਵਤ ਬਣੀ ਵੀ ਦੱਬ ਕੇ ਰੱਜ ਕੇ ਖਾ ਤੇ ਦੱਬ ਕੇ ਵਾਹ, ਇੱਕ ਕਹਾਵਤ ਸੀ ਇੱਕ ਵੀ ਮਤਲਬ ਕੰਮ ਵੀ ਓਨਾ ਕਰ। ਹੁਣ ਕੀ ਆ, ਹੁਣ ਬੰਦਾ ਬੈੱਡ ਤੇ ਹੀ ਬੈਠਾ ਰੋਟੀ ਖਾ ਰਿਹਾ, ਬੈੱਡ ਤੇ ਬੈਠੇ ਮਟਰ ਖਾ ਲਿਆ, ਉੱਥੇ ਹੀ ਬਟਰ, ਉੱਥੇ ਹੀ ਚਕਾਏ ਭਾਂਡੇ ਤੇ ਉੱਥੇ ਹੀ ਸੌਂ ਗਿਆ। ਇਹ ਵੀ ਤਾਂ ਬੜੀ ਗੱਲ ਹੈ ਨਾ ਜੀ। ਔਰ ਜਿਹੜਾ ਬੈੱਡ ਤੇ ਰੋਟੀ ਖਾਣ ਵਾਲਾ ਸਿਸਟਮ ਹੈ, ਮੈਂ ਖੁਦ ਹੰਢਾਇਆ। ਜਿਹੜੇ ਲੋਕ ਬੈੱਡ ਤੇ ਬਹਿ ਕੇ ਰੋਟੀ ਖਾਂਦੇ ਨੇ, ਜਿੰਨੀ ਕੁ ਦੇਰ ਮੈਂ ਵੀ ਕੀਤਾ ਹੈ, ਕਿਉਂਕਿ ਮੈਂ ਵੀ ਤੁਹਾਡੇ ਵਿੱਚੋਂ ਆ, ਮੈਂ ਕੋਈ ਉੱਪਰੋਂ ਥੋੜ੍ਹੀ ਟਪਕਿਆ ਹੋਇਆ, ਤੁਹਾਡੇ ਪਰਿਵਾਰਾਂ ਚੋਂ ਹੀ ਆ। ਮੈਂ ਵੀ ਪਹਿਲਾਂ ਪਹਿਲਾਂ ਬੈੱਡ ਤੇ ਰੋਟੀ ਖਾਂਦਾ ਹੁੰਦਾ ਸੀ ਬਹਿ ਕੇ, ਤਾਂ ਜਿੰਨੇ ਦਿਨ ਮੈਂ ਬੈੱਡ ਤੇ ਰੋਟੀ ਬਹਿ ਕੇ ਖਾਧੀ ਹੈ ਜੀ, ਬਰਕਤ ਹੀ ਨਹੀਂ ਹੁੰਦੀ ਸੀ, ਕੰਮ 'ਚ ਹੀ ਬਰਕਤ ਨਹੀਂ ਆਈ, ਧਨ ਦੌਲਤ ਤਾਂ ਬਹੁਤ ਦੂਰ ਦੀ ਗੱਲ। ਫਿਰ ਮੈਨੂੰ ਕਿਸੇ ਦੋਸਤ ਮਿੱਤਰ ਨੇ ਕਿਹਾ, ਇੱਕ ਦਿਨ ਮੇਰੇ ਘਰੇ ਆਇਆ ਤੇ ਕਹਿੰਦਾ, ਯਾਰ ਤੂੰ ਇੱਥੇ ਬਹਿ ਕੇ ਰੋਟੀ ਨਾ ਖਾਇਆ ਕਰ। ਮੈਂ ਕਿਹਾ, ਤੈਨੂੰ ਕੀ ਹੈ? ਕਹਿੰਦਾ ਯਾਰ ਮੈਂ ਕਿਹਾ, ਆਪਣਾ ਕਾਰੋਬਾਰ ਵਧੀਆ ਚੱਲਦਾ। ਕਹਿੰਦਾ ਫਿਰ ਬਣਾਇਆ ਕੀ ਹੈ? ਮੈਂ ਕਿਹਾ, ਬਣਾਇਆ ਤਾਂ ਕੁਝ ਨਹੀਂ ਯਾਰ, ਕੰਮ ਵਧੀਆ ਚੱਲੀ ਜਾਂਦਾ। ਕਹਿੰਦਾ ਤੂੰ ਐਂ ਕਰ, ਥੱਲੇ ਜ਼ਮੀਨ ਤੇ ਬਹਿ ਕੇ ਰੋਟੀ ਖਾ।
ਮੈਡਮ, ਤੁਸੀਂ ਜਦ ਵੀ ਮੇਰੇ ਕੋਲ ਕਦੇ ਲੰਚ ਟਾਈਮ 'ਚ ਆ ਗਏ ਜਾਂ ਡਿਨਰ ਟਾਈਮ 'ਚ ਆ ਗਏ, ਮੈਂ ਜ਼ਮੀਨ ਤੇ ਬਹਿ ਕੇ ਰੋਟੀ ਖਾਂਦਾ ਹੁੰਦਾ। ਮੇਰਾ ਸਾਰਾ ਸਟਾਫ ਵੀ ਦੇਖਦਾ ਹੁੰਦਾ ਵੀ ਗੋਇਲ ਸਾਹਿਬ ਥੱਲੇ। ਹੁਣ ਮੇਰਾ ਸਟਾਫ ਵੀ ਬੈਠਣ ਲੱਗ ਗਿਆ ਵੀ ਥੱਲੇ ਬਹਿ ਕੇ ਖਾਂਦੇ ਆ। ਤੇ ਮਤਲਬ ਉਹ ਦਿਨ ਗਿਆ ਜੀ। ਇਹ ਮੈਂ ਤੁਹਾਨੂੰ ਵਿੱਚ ਇੱਕ ਛੋਟੀ ਜਿਹੀ ਗੱਲ ਆਪਦੀ ਐਕਸਪੀਰੀਅੰਸ ਦੀ ਸ਼ੇਅਰ ਕੀਤੀ ਹੈ ਕਿ ਇਹਦੇ 'ਚ ਬਹੁਤ ਬੜੀ ਬਰਕਤ ਆ। ਤੁਸੀਂ ਕਦੇ ਬੈੱਡ ਤੇ ਬਹਿ ਕੇ ਰਾਤ ਨੂੰ ਰੋਟੀ ਖਾ ਲਓ, ਸਵੇਰੇ ਤੁਹਾਨੂੰ ਕੋਈ ਨਾ ਕੋਈ ਬੈਡ ਨਿਊਜ਼ ਆਊਗੀ ਆਊਗੀ, ਚਾਹੇ ਛੋਟੀ ਆਵੇ ਚਾਹੇ ਬੜੀ ਆਵੇ। ਇਹ ਇੱਕ ਕੁਦਰਤੀ ਹੈ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਸੌਂਦੇ ਆ, ਜਿਸ ਜਗ੍ਹਾ ਤੇ ਅਸੀਂ ਰਾਤ ਨੂੰ ਆਪਣਾ ਜੋ ਵੀ ਕਰਦੇ ਆ, ਉਸ ਜਗ੍ਹਾ ਤੇ ਬਹਿ ਕੇ ਤੁਸੀਂ ਅੰਨ ਨੂੰ ਖਾਂਦੇ ਹੋ, ਉਹ ਤੁਹਾਨੂੰ ਨੁਕਸਾਨ ਕਰਦਾ। ਤੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ, ਸੋ ਹੈਗੀਆਂ ਨੇ। ਗੋਡ ਜੋ ਹੈਗਾ ਸੋ ਗੋਡ ਹੈਗਾ।
ਤੇ ਇਹ ਪੁਰਾਣੇ ਟਾਈਮ ਦੀਆਂ ਬਣੀਆਂ ਹੋਈਆਂ ਗੱਲਾਂ।
ਪੁਰਾਣੇ ਟਾਈਮ ਦੀਆਂ ਨੇ। ਹੁਣ ਰਸੋਈ 'ਚ ਅਸੀਂ ਜੁੱਤੀ ਲਾਹ ਕੇ ਵੜਦੇ ਆ ਜੀ, ਅਸੀਂ ਅੱਜ ਵੀ ਜੁੱਤੀ ਲਾਹ ਕੇ ਅੰਦਰ ਰਸੋਈ ਦੇ ਵੜਦੇ ਆ। ਤੇ ਲੇਕਿਨ ਹੁਣ ਦੇ ਬੱਚੇ ਕੀ ਕਰਦੇ ਆ? ਹੁਣ ਉਵੇਂ ਤੁਰੇ ਫਿਰੀ ਜਾਂਦੇ ਨੇ। ਮਤਲਬ ਉਹ ਇਹ ਨਹੀਂ ਹੈ ਕਿ ਅਸੀਂ ਨਵੇਂ ਜ਼ਮਾਨੇ 'ਚ ਪੈਦਾ ਹੋ ਗਏ ਤੇ ਰੱਬ ਬਦਲ ਗਿਆ। ਰੱਬ ਤੇ ਉਹੀ ਆ। ਰੱਬ ਨੇ ਕਦੇ ਵੀ ਨਿੰਮ ਦੇ ਦਰਖਤ ਨੂੰ ਜਾਮਣਾਂ ਨਹੀਂ ਲਾਈਆਂ। ਮੈਂ ਤੁਹਾਨੂੰ ਦੱਸਾਂ, ਜੇ ਰੱਬ ਇਹੋ ਜਿਹੇ ਕੰਮ ਕਰਨ ਲੱਗਾ, ਫਿਰ ਕੀ ਕਰੋਗੇ? ਖੰਜੂਰ ਦੇ ਪੇੜ ਨੂੰ ਜੇ ਪਿੱਪਲ ਲੱਗ ਗਿਆ, ਫਿਰ ਕੀ ਕਰੋਗੇ? ਰੱਬ ਆਪਣੀ ਜਗ੍ਹਾ ਤੇ ਸਟਿਲ ਆ, ਸਟੈਂਡ ਆ। ਬੰਦੇ ਦੇ ਨੱਕ ਉੱਥੇ ਹੀ ਲਾਉਂਦਾ, ਬੁੱਲ੍ਹ ਉੱਥੇ ਹੀ ਲਾਉਂਦਾ, ਅੱਖਾਂ ਉੱਥੇ ਹੀ ਲਾਉਂਦਾ। ਜਿੱਦਣ ਉਹ ਬਦਲ ਗਿਆ, ਫਿਰ ਵਿੰਗੇ ਸਿੱਧੇ ਜਿਹੇ ਫਿਰੋਗੇ। ਤਾਂ ਇਸ ਕਰਕੇ ਰੱਬ ਨੂੰ ਜੇ ਮੰਨਦੇ ਹੋ ਤਾਂ ਉਹਦੀ ਗੱਲ ਵੀ ਮੰਨਣੀ ਪਊਗੀ। ਐ ਨਾ ਸੋਚੋ ਵੀ ਜਿਹੜੇ ਸਾਡੇ ਬੁੱਢੇ ਬਜ਼ੁਰਗ ਸੀ, ਉਹ ਤਾਂ ਅਕਲਮੰਦ ਨਹੀਂ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ, ਜੁੱਤੀ ਲਾਹ ਕੇ ਰਸੋਈ 'ਚ। ਇਹ ਚੀਜ਼ਾਂ ਦਾ ਖਿਆਲ ਰੱਖੋ। ਬਾਕੀ ਜਿਹੜੀ ਤੰਦਰੁਸਤੀ ਹੈ, ਉਹਦਾ ਸਭ ਤੋਂ ਵੱਡਾ ਲੈਣ ਦੇਣ ਇਹ ਆ ਕਿ ਜਿਹੜਾ ਮੋਟਾਪੇ ਦੀ ਗੱਲ ਮੈਡਮ ਤੁਸੀਂ ਕੀਤੀ ਆ, ਉਹਦਾ ਮੇਨ ਮਕਸਦ ਹੈ ਕਿ ਲੇਜ਼ੀ ਹੋ ਗਏ ਨੇ ਲੋਕ।
ਸੁਸਤ ਹੋ ਗਏ।
ਸੁਸਤ ਹੋ ਗਏ ਨੇ। ਔਰ ਇਹਦੇ ਵਿੱਚ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਮੋਟਾਪਾ ਘਟਾਉਣ ਦੀ ਸਭ ਤੋਂ ਵਧੀਆ ਚੀਜ਼ ਜਿਹੜੀ ਅਸੀਂ ਮਾਰਕੀਟ 'ਚ ਲੈ ਕੇ ਆਏ ਆ, ਲੋਕਾਂ ਨੂੰ ਦੱਸਿਆ। ਪਹਿਲਾਂ ਤਾਂ ਮੈਂ ਟੀਵੀ ਤੇ ਲੋਕਾਂ ਨੂੰ ਖੁੱਲ੍ਹ ਕੇ ਨੁਸਖਾ ਦੱਸਿਆ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹ ਨੁਸਖਾ ਕਾਮਯਾਬ ਆ, ਲੋਕਾਂ ਨੂੰ ਫਾਇਦਾ ਕਰ ਰਿਹਾ, ਫਿਰ ਮੈਂ ਉਸ ਨੁਸਖੇ ਨੂੰ ਗਵਰਨਮੈਂਟ ਤੋਂ ਪੇਟੈਂਟ ਕਰਾਇਆ ਤਾਂ ਕਿ ਜਿਹੜਾ ਬੰਦਾ ਨਹੀਂ ਬਣਾ ਸਕਦਾ ਘਰੇ, ਉਹ ਸਾਡੇ ਕੋਲੋਂ ਲੈ ਸਕਦਾ। ਕਿਉਂਕਿ ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਕਾਰੋਬਾਰੀ ਨੇ, ਕੋਈ ਬਾਹਰ ਰਹਿ ਰਿਹਾ, ਕੋਈ ਪੀਜੀ 'ਚ ਰਹਿ ਰਿਹਾ, ਕੋਈ ਕਿਸੇ ਦੀ ਘਰ ਵਾਲੀ ਇੱਥੇ ਰਹਿ ਰਹੀ ਹੈ, ਆਪ ਬਾਹਰ ਫੋਰਨ 'ਚ ਬੈਠਾ, ਉਹ ਕਿਵੇਂ ਆਪਸ 'ਚ ਐਡਜਸਟ ਕਰਨਗੇ ਬਣਾ ਕੇ ਚੀਜ਼ਾਂ? ਤਾਂ ਉੱਥੇ ਅਸੀਂ ਆਪਦੇ ਲਈ ਤਿਆਰ ਕੀਤਾ। ਕੀ ਸੀਗਾ, ਸੁਣੋ ਗੱਲ ਇਹ। ਇਹ ਤੁਸੀਂ ਵੀ ਘਰੇ ਬਣਾ ਸਕਦੇ ਹੋ। ਇੱਕ ਸੁੰਢ, ਕਾਲੀ ਮਿਰਚ ਔਰ ਮਘ ਪੀਪਲ ਔਰ ਸੁੰਢ, ਤਿੰਨ ਚੀਜ਼ਾਂ, ਕਾਲੀ ਮਿਰਚ, ਮਘਾਂ ਤੇ ਸੁੰਢ। ਔਰ ਇੱਕ ਇਹਦੇ ਵਿੱਚ ਤੁਸੀਂ ਪਾਉਣੀ ਹੈ ਬਹੇੜਾ ਤੇ ਇੱਕ ਬਾਈ ਵੜਿੰਗ। ਇਹ ਚਾਰ ਪੰਜ ਚੀਜ਼ਾਂ ਨੇ, ਹਰ ਜਗ੍ਹਾ ਮਿਲ ਜਾਂਦੀਆਂ ਪੰਸਾਰੀ ਤੋਂ, ਜਿਵੇਂ ਆਮ ਆਪਾਂ ਜੜੀਆਂ ਬੂਟੀਆਂ ਲੈਂਦੇ ਹਾਂ, ਉੱਦਾਂ ਹੀ ਮਿਲ ਜਾਂਦੀ। ਤੇ ਇਹਨਾਂ ਨੂੰ ਘਰੇ ਲਿਆ ਕੇ ਚੰਗੀ ਤਰ੍ਹਾਂ ਸਾਫ਼ ਕਰਕੇ, ਪੀਸ ਪੂਸ ਕੇ, ਮਿਕਸੀ 'ਚ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਇਹਨੂੰ ਕੱਪੜੇ 'ਚ ਛਾਣ ਲਓ, ਉੱਪਰਲਾ ਜਿਹੜਾ ਫੋਕੜ ਜਿਹਾ ਗੇਰ ਦਿਓ, ਥੱਲੇ ਜਿਹੜਾ ਕੱਪੜੇ 'ਚ ਬਚਿਆ ਪਾਊਡਰ ਹੈ, ਜਿਵੇਂ ਬੰਬਰ ਦੀ ਚੁੰਨੀ ਚਾਨੀ 'ਚ ਛਾਣ ਲਓ, ਉਹ ਵਾਲਾ ਪਾਊਡਰ ਤੁਸੀਂ ਅੱਧਾ ਚਮਚਾ ਸਵੇਰੇ, ਦੁਪਹਿਰੇ, ਸ਼ਾਮ ਰੋਟੀ ਤੋਂ ਪਹਿਲਾਂ ਜਾਂ ਰੋਟੀ ਤੋਂ ਬਾਅਦ ਖਾ ਸਕਦੇ ਹੋ। ਉਹਦੇ ਨਾਲ ਤੁਸੀਂ ਦੇਖਿਓ ਮੈਡਮ ਕਿ ਜਿਹੜਾ ਵਜ਼ਨ ਵੱਧ ਰਿਹਾ ਸੀ ਡੇ ਬਾਈ ਡੇ, ਉਹ ਰੁਕ ਗਿਆ ਔਰ ਜਿਹੜੀ ਬਾਡੀ 'ਚ ਵੀਕਨੈਸ ਸੀ, ਉਹ ਖਤਮ ਹੋ ਗਈ। ਔਰ ਜਿਹੜਾ ਵਜ਼ਨ ਹਰ ਮਹੀਨੇ ਘਟ ਰਿਹਾ, ਉਹ ਵੀ ਤੁਸੀਂ ਦੇਖੋਗੇ ਕਿ ਇੱਕ ਬਹੁਤ ਗੁੱਡ ਵਜ਼ਨ ਘਟ ਰਿਹਾ, ਮਤਲਬ ਕਿਲੋ 1.5 ਕਿਲੋ ਵਜ਼ਨ ਹਰ ਮਹੀਨੇ ਘਟਦਾ।
ਆਰਾਮ ਨਾਲ ਘਟ ਰਿਹਾ।
ਹਾਂ, ਔਰ 6 ਮਹੀਨੇ ਦੇ ਵਿੱਚ ਵਿੱਚ ਜਦੋਂ ਬੰਦੇ ਦਾ ਵਜ਼ਨ ਘਟਦਾ ਨਾ ਜੀ, ਤਕਰੀਬਨ 10 ਕੁ ਕਿਲੋ ਘਟ ਜਾਂਦਾ। ਜਦੋਂ ਕਿਸੇ ਦੀ ਬਾਡੀ ਚੋਂ 10 ਕਿਲੋ ਨਿਕਲਦਾ ਨਾ ਜੀ, ਫਿਰ ਉਹਨੂੰ ਪਤਾ ਲੱਗਦਾ ਵੀ ਇਹ ਕੀ ਬਣਿਆ। ਔਰ ਜਿਹੜਾ ਇਸ ਫਾਰਮੂਲੇ ਨਾਲ ਜਿਹੜਾ ਵਜ਼ਨ ਘਟਦਾ, ਉਹ ਫਿਰ ਦੁਬਾਰਾ ਵੱਧਦਾ ਨਹੀਂ। ਇਹ ਇੱਕ ਐਸਾ ਫਾਰਮੂਲਾ। ਫਿਰ ਅਸੀਂ ਇਹਨੂੰ ਜਾ ਕੇ ਆਪਣਾ ਫੈਟ ਗੱਜ ਕੇਸਰੀ ਦੇ ਨਾਮ ਤੇ ਇਹਨੂੰ ਅਸੀਂ ਗਵਰਨਮੈਂਟ ਤੋਂ GMP certified ਕਰਵਾਇਆ। ਹੁਣ ਅਸੀਂ ਲੋਕਾਂ ਨੂੰ ਦੇ ਰਹੇ ਹਾਂ ਔਰ ਜਿਹੜੇ ਲੋਕ ਲੈ ਕੇ ਜਾਂਦੇ ਆ, ਬੜੇ ਖੁਸ਼ ਆ, weight reduce ਹੋ ਰਿਹਾ। ਬਾਕੀ ਰਹੀ ਗੱਲ, ਇਹਦੇ ਨਾਲ ਹਾਜ਼ਮਾ ਠੀਕ ਹੋ ਜਾਂਦਾ।
ਵੈਸਾ ਵੀ ਇੱਕ ਸਵਾਲ ਇੱਥੇ ਮੇਰਾ ਹੋਰ ਬਣਦਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹ ਇਸ ਵੀਡੀਓ ਨੂੰ ਵੇਖ ਰਹੀਆਂ ਹੋਣਗੀਆਂ। ਜਦੋਂ ਅਸੀਂ ਸੁੰਢ ਦੀ ਗੱਲ ਕਰਦੇ ਹਾਂ ਜਾਂ ਜਿਵੇਂ ਤੁਸੀਂ ਤਿੰਨ ਚਾਰ ਚੀਜ਼ਾਂ ਹੋਰ ਵਿੱਚ ਗਿਣਾਈਆਂ ਨੇ, ਔਰ ਜਿਹੜੀਆਂ ਖਾਸ ਕਰਕੇ ਸਾਡੀਆਂ 40 ਜਾਂ 45 ਸਾਲ ਤੋਂ ਘੱਟ ਉਮਰ ਦੀਆਂ ਔਰਤਾਂ ਨੇ, ਉਹਨਾਂ ਦੇ ਮਨ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਸਵਾਲ ਆ ਜਾਂਦਾ ਕਿ ਕਿਤੇ ਇਹ ਚੀਜ਼ ਮੈਨੂੰ ਗਰਮੀ ਨਾ ਕਰ ਜਾਏ, ਕਿਉਂਕਿ ਮੇਰੇ ਪੀਰੀਅਡਸ ਜਿਹੜੇ ਨੇ, ਕਿਤੇ ਉਹਨਾਂ ਦੇ ਉੱਤੇ ਕੋਈ ਡਿਸਟਰਬੈਂਸ ਜਾਂ ਕੋਈ ਅਸਰ ਨਾ ਹੋਵੇ ਇਹਨਾਂ ਚੀਜ਼ਾਂ ਦਾ। ਇਹਦੇ ਬਾਰੇ ਜਾਣਕਾਰੀ ਦਿਓ।
ਇਹਦਾ ਕੋਈ ਅਸਰ ਨਹੀਂ ਹੁੰਦਾ ਜੀ, ਕਿਉਂਕਿ ਜਿਹੜਾ ਅਸੀਂ ਇਹਦੇ ਵਿੱਚ ਨਾਲ ਬਹੇੜਾ ਪਾਇਆ ਤੇ ਬਾਈਬੜਿੰਗ ਪਾਇਆ, ਉਹਦਾ ਹੀ ਰੀਜ਼ਨ ਆ ਕਿ ਇੱਕ ਤਾਂ ਥਾਇਰਾਇਡ ਨੂੰ ਕੰਟਰੋਲ ਕਰਦਾ। ਦੇਖੋ, ਥਾਇਰਾਇਡ ਗਲੈਂਡ ਨੂੰ ਜਦੋਂ ਕੰਟਰੋਲ ਕਰ ਲਿਆ ਕਿਸੇ, ਅੱਜ ਦੀ ਡੇਟ 'ਚ ਮੰਨ ਲਓ 40% ਲੋਕਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ।
ਬਿਲਕੁਲ ਜੀ।
ਜਿਹ 'ਚੋਂ 20% ਨੂੰ ਪਤਾ, 20 ਨੂੰ ਪਤਾ ਹੀ ਨਹੀਂ, ਟੈਸਟ ਹੀ ਨਹੀਂ ਹੁੰਦੇ, ਹੈ ਨਾ? ਤੇ ਇਹ ਸਾਰੇ ਲੋਕਾਂ ਵਾਸਤੇ ਫਾਇਦੇਮੰਦ ਹੈ। ਜਦੋਂ ਤੁਹਾਡਾ ਥਾਇਰਾਇਡ ਗਲੈਂਡ ਜਿਹੜਾ ਉਹ ਸਟਰੋਂਗ ਹੋ ਗਿਆ ਨਾ, ਤਾਂ ਨੈਚੁਰਲ ਤਰੀਕੇ ਨਾਲ ਜਿਹੜਾ ਵਜ਼ਨ ਘਟੂਗਾ, ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਆ। ਔਰ ਇਹ ਜਿਹੜੇ ਮੈਂ ਘਰੇਲੂ ਨੁਸਖੇ ਤੁਹਾਡੇ ਨਾਲ ਸ਼ੇਅਰ ਕਰਦਾ ਨਾ, ਇਹ ਨਾ ਸੋਚੋ ਵੀ ਗੋਇਲ ਐਵੇਂ ਹੀ ਕਰੀ ਜਾਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਸਕੇ ਭੈਣ ਭਰਾ, ਮਾਂ ਬਾਪ ਦੀ ਤਰ੍ਹਾਂ ਮੰਨਦਾ ਪੰਜਾਬ ਨੂੰ, ਔਰ ਕਿਉਂਕਿ ਮੈਨੂੰ ਪਤਾ ਹੈ ਕਿ ਆਹ ਜਨਮ ਥੋੜ੍ਹਾ ਜਿਹਾ ਰਹਿ ਗਿਆ ਔਰ ਸਾਰਾ ਪੰਜਾਬ ਦੇ ਲੇਖੇ ਹੀ ਆ। ਬਸ ਇਹ ਹੈ ਕਿ ਬਾਕੀ ਤਾਂ ਦੁਨੀਆ ਬਹੁਤ ਕੁਝ ਕਰਦੀ ਹੈ, ਮੈਂ ਇੰਨੀ ਕੁ ਸੇਵਾ ਤੁਹਾਡੀ ਕਰ ਲਵਾਂ, ਇਹੀ ਬਹੁਤ ਆ। ਇਹ ਘਰੇਲੂ ਨੁਸਖੇ ਨੋਟ ਕਰਕੇ ਰੱਖਿਆ ਕਰੋ, ਬਣਾਇਆ ਕਰੋ, ਖਾਇਆ ਕਰੋ, ਔਰ ਜੇ ਚੰਗੇ ਲੱਗਣ ਤਾਂ thank you ਭੇਜਿਆ ਕਰੋ, ਤੁਹਾਡੇ ਕੰਮ ਆਵਾਂਗੇ ਬਹੁਤ ਜ਼ਿਆਦਾ।
ਜੀ।
ਜੀ।
ਸਰ, ਜਿਵੇਂ ਆਪਾਂ ਮੋਟਾਪੇ ਦੀ ਗੱਲ ਕੀਤੀ, ਤੁਸੀਂ ਰਸੋਈ ਦੇ ਬਾਰੇ ਬਹੁਤ ਗੱਲਾਂ ਵਧੀਆ ਕੀਤੀਆਂ, ਦੱਸੀਆਂ ਕਿ ਕਿਵੇਂ ਸਾਨੂੰ ਰਸੋਈ ਦੇ ਵਿੱਚ ਉੱਠਣਾ, ਬੈਠਣਾ, ਖਾਣਾ ਪੀਣਾ ਚਾਹੀਦਾ।
ਜੀ।
ਇੱਕ ਮੇਰਾ ਕਾਰਨ ਤੁਹਾਨੂੰ ਇਹ ਨਹੀਂ ਲੱਗਦਾ ਕਿ ਪਹਿਲਾਂ ਜਿਹੜੀਆਂ ਰਸੋਈਆਂ ਹੁੰਦੀਆਂ ਸੀ, ਉਹ ਥੱਲੇ ਬੈਠ ਕੇ ਰੋਟੀ ਪਕਾਉਣ ਵਾਲੀਆਂ ਹੁੰਦੀਆਂ ਸੀ, ਸਟੈਂਡਿੰਗ ਕਿਚਨ ਦਾ ਜਿਹੜਾ ਰਿਵਾਜ ਨਹੀਂ ਸੀਗਾ? ਕਿਤੇ ਨਾ ਕਿਤੇ ਔਰਤਾਂ ਦੇ ਵਿੱਚ ਮੋਟਾਪੇ ਦਾ ਕਾਰਨ ਇਹ ਸਟੈਂਡਿੰਗ ਕਿਚਨਸ ਵੀ ਨੇ।
ਸਟੈਂਡਿੰਗ ਕਿਚਨ ਮੋਟਾਪੇ ਦਾ ਕਾਰਨ ਤਾਂ ਬਣੀਆਂ ਹੀ ਨੇ। ਉਹਦੇ ਨਾਲ ਨਾਲ ਨਾ ਮੈਡਮ, ਇੱਕ ਬਹੁਤ ਵੱਡਾ ਕਾਰਨ ਇੱਕ ਬਣੀਆਂ ਨੇ ਕਿ ਗੋਡੇ ਖੜ੍ਹ ਗਏ। ਗੋਡੇ ਖੜ੍ਹਾਤੇ ਇਹਨਾਂ ਨੇ। ਕਿਉਂ? ਉਹਨਾਂ ਨੂੰ ਪਤਾ ਹੀ ਨਹੀਂ, 2-2, 2.5-2.5 ਘੰਟੇ ਲੱਗਦੇ ਆ ਰਸੋਈ ਦੇ ਵਿੱਚ ਖੜ੍ਹੇ ਖੜ੍ਹੇ ਰੋਟੀ ਬਣਾਉਣੀ, ਸਮਾਨ ਕੱਟਣਾ, ਬਣਾਉਣਾ, ਬੈਠਦੀਆਂ ਹੀ ਨਹੀਂ।
ਬੈਠਦੀਆਂ।
ਮੈਂ ਕਹਿੰਦਾ ਇੱਕ ਸਟੂਲ ਤਾਂ ਰੱਖੋ ਅੰਦਰ। ਮੇਰੀ ਭੈਣੋ, ਇੱਕ ਰਸੋਈ 'ਚ ਕੁਰਸੀ ਡਾਹ ਲਓ ਛੋਟੀ ਜਿਹੀ, 5-10 ਮਿੰਟ ਬਾਅਦ ਬਹਿ ਜਾਇਆ ਕਰੋ। ਗੋਡਿਆਂ ਤੇ ਰੱਖ ਲਓ ਥਾਲੀ, ਜਿਹੜੇ ਕੱਟਣੇ ਨੇ ਆਲੂ ਪੂਰਾ ਵਜ਼ਨ ਗੋਡਿਆਂ ਤੇ ਹੁੰਦਾ।
ਪੂਰਾ ਭਾਰ ਜਿਹੜਾ ਗੋਡਿਆਂ ਤੇ
ਔਰ ਤੁਸੀਂ ਜਿਹੜਾ ਐਕਚੁਅਲ ਵਜ਼ਨ ਦੀ ਗੱਲ ਨਹੀਂ ਹੈ, ਜਿਹੜਾ ਹਿੱਲਣਾ ਹੈ, ਉਹ ਬਾਰ-ਬਾਰ ਉਹ ਝਟਕਾ ਲੱਗਦਾ, ਉਹ ਵੇਲਣਾ ਕਰਨਾ ਤੇ ਉਹਦੇ ਵਿੱਚ ਨਾ ਨੀਚੇ ਗੋਡੇ ਤੇ ਬਹੁਤ ਪ੍ਰੈਸ਼ਰ ਪੈਂਦਾ। ਕਈ ਸੁਣਦੀਆਂ ਨਹੀਂ, ਸਮਝਦੀਆਂ ਨਹੀਂ ਮੇਰੀਆਂ ਭੈਣਾਂ, ਹੁਣ ਸਮਝਣ ਲੱਗ ਗਏ ਨੇ ਜਿੱਦਾਂ ਮੈਂ ਬੋਲਦਾ। ਤੁਸੀਂ ਕਦੇ ਵੀ ਕਿਸੇ ਹੋਟਲ 'ਚ ਜਾਇਓ, ਬਾਵਰਚੀ ਨੇ, ਉਹ ਬਾਵਰਚੀ ਨੇ ਜਿਹੜੇ, ਉਹਨਾਂ ਦੇ ਗੋਡੇ ਖਰਾਬ ਨੇ। ਘਰੇਲੂ ਨਾਰੀਆਂ ਜਿਹੜੀਆਂ ਖੜ੍ਹੇ ਹੋ ਕੇ ਰੋਟੀ ਬਣਾਉਣ ਲੱਗ ਗਈਆਂ, ਗੋਡੇ ਖਰਾਬ ਨੇ।
ਉਹ ਢਿੱਡ ਵੱਧ ਜਾਂਦਾ ਜੀ, ਕੱਲਾ ਪੇਟ। ਇਹ ਕਿਉਂ ਵੱਧਦਾ? ਕਿਉਂਕਿ ਖੜੇ ਹੋਣਾ, ਇੱਕ ਸਟਿਲ ਖੜੇ ਰਹਿਣਾ, ਖੜੇ ਹੋ ਕੇ ਕੰਮ ਕਰਨਾ, ਉਹ ਇੱਕ ਆਪਦੇ ਆਪ 'ਚ ਬਹੁਤ ਵੱਡੀ ਪ੍ਰੋਬਲਮ ਆ ਸਾਡੀ ਹੈਲਥ ਵਾਸਤੇ। ਕਿਉਂਕਿ ਖੜੇ ਰਹੋ, ਕਰੋ ਬਿਲਕੁਲ, ਪਰ ਨਾਲ ਇੱਕ ਸਟੂਲ ਡਾਹ ਕੇ ਰੱਖੋ ਛੋਟਾ ਜਿਹਾ ਜੀ, ਤੇ ਤੁਸੀਂ ਹਰ 5 ਜਾਂ 10 ਮਿੰਟ ਬਾਅਦ ਬਹਿ ਜਾਇਆ ਕਰੋ। ਨਹੀਂ ਤਾਂ ਗੋਡੇ ਖੜਨ ਤੋਂ ਬਾਅਦ ਵੀ ਤਾਂ ਅਸੀਂ ਕਹਿੰਦੇ ਐਂ ਕਰ ਲਓ, ਫਿਰ ਵੀ ਤਾਂ ਕਰਦੇ ਆ, ਪਹਿਲਾਂ ਹੀ ਕਰ ਲਓ ਤਾਂ ਕਿ ਇਹ ਪ੍ਰੋਬਲਮ ਨਾ ਆਏ।
ਵੈਸੇ ਸਭ ਗੋਡਿਆਂ ਨੂੰ ਲੈ ਕੇ ਆਲੇ ਦੁਆਲੇ ਤੋਂ ਬੜੀਆਂ ਕਾਮਨ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਗੋਡਿਆਂ ਦੀ ਡਾਕਟਰ ਨੇ ਦੱਸਿਆ ਜੀ ਗਰੀਸ ਮੁੱਕ ਗਈ, ਗੋਡਿਆਂ ਦੇ ਵਿੱਚ ਗੈਪ ਵੱਧ ਗਿਆ, ਗੋਡਿਆਂ ਦੇ ਵਿੱਚ ਟੀਕੇ ਲੱਗਣੇ ਨੇ, ਜਾਂ ਤੁਸੀਂ ਗੋਡੇ ਬਦਲਵਾ ਲਓ। ਬੜਾ ਰਿਵਾਜ ਚੱਲਿਆ ਹੋਇਆ ਗੋਡੇ ਬਦਲਾਉਣ ਦਾ, ਹੈ ਨਾ? ਲੋਕ ਵਿਦੇਸ਼ਾਂ ਤੋਂ ਵੀ ਆਉਂਦੇ ਨੇ ਗੋਡੇ ਬਦਲਾਉਣ। ਕੀ ਕਾਰਨ ਲੱਗਦਾ ਤੇ ਇਹ ਤੋਂ ਕਿਵੇਂ ਰਾਹਤ ਪਾਈ ਜਾ ਸਕਦੀ ਹੈ ਇਸ ਚੀਜ਼ ਤੋਂ?
ਇਹਦਾ ਐਕਚੁਅਲੀ ਗੋਡਿਆਂ ਦੀ ਗੱਲ ਜੇ ਆਪਾਂ ਕਰਦੇ ਹਾਂ, ਇਹਦੇ 'ਚ ਇੱਕ ਬਹੁਤ ਸਟਰੋਂਗ ਚੀਜ਼ ਹੈ, ਸਾਡਾ ਲਿਗਾਮੈਂਟ, ਉਹ ਕਮਜ਼ੋਰ ਹੋ ਜਾਂਦਾ। ਲਿਗਾਮੈਂਟ ਦੇ ਦਮ ਤੇ ਕਿੱਡੇ ਕਿੱਡੇ ਪਲੇਅਰ ਛਾਲਾਂ ਮਾਰਦੇ ਨੇ। ਆਪਾਂ ਕਿੰਨੀਆਂ ਬਚਪਨ 'ਚ ਛਾਲਾਂ ਮਾਰੀਆਂ ਨੇ। ਚਲੋ ਹੁਣ ਤੇ ਆਪਾਂ ਕੰਮਾਂ ਕਾਰਾਂ 'ਚ ਪੈ ਗਏ, ਕਿਤੇ ਆਪਾਂ ਗੱਡੀ ਚੜ੍ਹ ਗਏ, ਕਦੇ ਗੱਡੀ ਭੱਜ ਕੇ ਫੜ ਲਈ, ਕਦੇ ਗੱਡੀ 'ਚੋਂ ਥੱਲੇ ਗਿਰੇ, ਕਦੇ ਕਦੇ ਕੁਝ ਹੋਇਆ ਨਹੀਂ ਹੁੰਦਾ ਨਾ, ਕਿਉਂਕਿ ਰੱਬ ਦਾ ਬਣਾਇਆ ਹੋਇਆ ਇੱਕ ਸਿਸਟਮ ਹੈ ਇਹ। ਜਦੋਂ ਇਹਦੇ ਵਿੱਚ ਲਿਗਾਮੈਂਟ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ, ਔਰ ਇਹਦੇ ਅੰਦਰ ਜਿਹਨੂੰ ਅਸੀਂ ਗਰੀਸ ਕਹਿੰਦੇ ਆ ਆਮ, ਉਹ ਇੱਕ ਸਾਈਨੋਵਲ ਫਲੂਇਡ ਹੈ। ਉਹ ਜਦੋਂ ਇਦਾਂ ਗੋਡੇ 'ਚ ਆਪਾਂ ਦੇਖਦੇ ਹਾਂ, ਇੰਨੀ ਵਿਰਲ ਹੁੰਦੀ ਹੈ ਐਕਸ-ਰੇ ਦੇ ਵਿੱਚ, ਉਹ ਫਿਰ ਜੇ ਤਾਂ ਐਂ ਜੁੜਿਆ ਹੋਇਆ ਫਿਰ ਤਾਂ ਸਮਝੋ ਖਤਮ ਹੈ ਕਹਾਣੀ, ਫਿਰ ਤਾਂ ਆਪਰੇਸ਼ਨ ਹੋ ਕੇ ਵੀ ਜੇ ਕੁਝ ਬਣਦੀ ਹੈ ਗੱਲ ਬਣਾ ਲਓ। ਜੇ ਉਹ ਬਿਲਕੁਲ ਐ ਖੁੱਲ੍ਹਾ ਥੋੜਾ ਜਿਹਾ ਵੀ 10% ਵੀ, ਤਾਂ it means ਉਹ 'ਚ ਫਲੂਇਡ ਜੰਮਿਆ ਹੋਇਆ, ਨਾ ਕਿ ਕੋਈ ਕਿਉਂਕਿ ਇਹਨੇ ਜਾਣਾ ਕਿੱਥੇ ਆ? ਗੋਡੇ 'ਚੋਂ ਨਿਕਲ ਕੇ ਨਾ ਟਾਇਲਟ ਰਾਹ ਜਾਵੇ, ਨਾ ਬਾਥਰੂਮ ਰਸਤੇ ਜਾਵੇ, ਇਹ ਉੱਥੇ ਹੀ ਰਹੂਗਾ, ਇਹ ਜੰਮ ਜਾਂਦਾ। ਇਹ ਖਤਮ ਨਹੀਂ ਹੁੰਦਾ। ਲੋਕਾਂ ਕਹਿੰਦੇ ਗਰੀਸ ਮੁੱਕ ਗਈ, ਮੁੱਕਦਾ ਮੁੱਕਦਾ ਨਹੀਂ, ਇਹ ਸੁੱਕਦਾ, ਇਹ ਉੱਥੇ ਹੀ ਜੰਮਦਾ। ਫਿਰ ਉਹ ਐਸਾ ਸੁੱਕਦਾ ਜੀ, ਜਦੋਂ ਬੰਦਾ ਇਹ ਤੁਰਦਾ ਜਾਂ ਖੜਾ ਹੁੰਦਾ, ਚੀਕਾਂ ਨਿਕਲਦੀਆਂ ਦਰਦ ਨਾਲ। ਉਹ ਕੀ ਹੈ ਕਿ ਉਹ ਜੰਮਿਆ ਹੋਇਆ, ਜਦੋਂ ਉਹਨੂੰ ਮੈਲਟ ਕਰ ਦਿੱਤਾ ਕਿਸੇ ਤਰੀਕੇ, ਉਹ ਫਿਰ ਹੁਣ ਮੈਲਟ ਕਰਨ ਲਈ ਬਹੁਤ ਤੇਲ ਮਲਦੇ ਨੇ ਲੋਕ, ਕਈ ਤੇਲਾਂ ਦੀਆਂ ਮਸ਼ਹੂਰੀਆਂ ਆ ਗਈਆਂ, ਲੈ ਲਿਆ ਹੈ ਨਾ, ਉਹ ਲਾ ਲਿਆ, ਲਾਉਂਦੇ ਨੇ, ਮਾੜਾ ਮੋਟਾ ਕਦੇ ਆਰਾਮ ਵੀ ਮਿਲ ਜਾਂਦਾ, ਬੱਚੇ ਧੱਕਾ ਸਟਾਰਟ ਚੱਲੀ ਜਾਂਦਾ। ਉਹਦੇ ਲਈ ਸਭ ਤੋਂ ਵਧੀਆ ਚੀਜ਼ ਬਣਾਈ ਹੈ, ਗੋਡ ਨੇ ਬਣਾਈ ਹੈ, ਪੇੜਾਂ ਨੂੰ ਲਾਈ ਹੈ, ਉਹ ਹੈਗੀ ਹੈ ਕਾਲਾ ਗੂੰਦ।
ਜੀ, ਕਾਲਾ ਗੂੰਦ।
ਕਾਲਾ ਗੂੰਦ। ਕਾਲਾ ਗੂੰਦ ਜਿਹੜਾ ਹੈਗਾ, ਉਹਦੇ ਵਿੱਚ ਜਟਾਮਾਂਸੀ ਪਾਇਆ, ਉਹਨੂੰ ਪਾ ਕੇ ਅਸੀਂ ਬਰਾਬਰ ਮਾਤਰਾ ਦੇ ਵਿੱਚ ਕਰਕੇ ਸੈੱਟ, ਉਹਨੂੰ ਜਦੋਂ ਅਸੀਂ ਕੈਪਸੂਲ ਰੂਪ ਚ ਬਣਾਇਆ ਤਾਂ ਉਹ ਜਿਹਨੂੰ ਵੀ ਅੱਜ ਤੱਕ ਦਿੱਤਾ ਸਿਸਟਰ, ਉਹ ਬੰਦਾ ਬਿਲਕੁਲ ਓਕੇ। ਉਹ ਆ ਕੇ 3 ਮਹੀਨੇ ਚ ਉਹਨੂੰ ਉਹੀ ਡਾਕਟਰ ਕਹਿ ਦਿੰਦੇ ਨੇ ਆਪਰੇਸ਼ਨ ਦੀ ਲੋੜ ਨਹੀਂ, ਜਿਨ੍ਹਾਂ ਨੇ ਕਿਹਾ ਸੀ ਅੱਜੇ ਆਪਰੇਸ਼ਨ ਕਰਾ। 3 ਮਹੀਨੇ 'ਚ ਇੰਨਾ ਫਰਕ ਪੈਂਦਾ। ਫਿਰ ਅਸੀਂ ਉਹਨੂੰ 3 ਮਹੀਨੇ ਹੋਰ ਦਿੰਦੇ ਹਾਂ ਤਾਂ ਕਿ ਮੁੜ ਕੇ ਉਹਨੂੰ ਕਦੇ ਵੀ ਇਹੋ ਜਿਹੀ ਪ੍ਰੋਬਲਮ ਨਾ ਆਵੇ। 6 ਮਹੀਨੇ ਅਸੀਂ ਕੰਪਲੀਟ ਕਰਾ ਦਿੰਦੇ ਹਾਂ। ਇੱਕ ਤੇ ਕਾਲਾ ਗੂੰਦ ਕੈਪਸੂਲ ਹੈ, ਉਹਦੇ ਨਾਲ ਪੰਚਮ ਹਲਦੀ, ਜਿਹਦੇ ਵਿੱਚ ਪੰਜ ਹਲਦੀਆਂ ਨੇ, ਕਾਲੀ ਹਲਦੀ, ਅੰਬਾ ਹਲਦੀ, ਦਾਰੂ ਹਲਦੀ, ਪੀਲੀ ਹਲਦੀ ਤੇ ਜੰਗਲੀ ਹਲਦੀ। ਇਹ ਪੰਜ ਹਲਦੀਆਂ ਜਿਹੜੀਆਂ ਨੇ, ਇਹ ਸਰੀਰ ਦੇ ਅੰਦਰ ਪੂਰੀ ਤਰ੍ਹਾਂ ਐਨਰਜੈਟਿਕ ਹੋ ਕੇ ਤਾਂ ਗੋਡਿਆਂ ਦੇ ਵਿੱਚ ਜਿਹੜਾ ਦਰਦ ਹੁੰਦਾ, ਸਰੀਰ ਦੇ ਵਿੱਚ ਦਰਦ ਹੁੰਦਾ, ਬੈਕ ਦੇ ਵਿੱਚ ਦਰਦ ਹੁੰਦਾ, ਨਾੜਾਂ ਦੇ ਵਿੱਚ ਦਰਦ ਹੁੰਦਾ, ਕਫਲ ਸੌਰੀ ਕਾਫ ਮਸਲ ਦੇ ਵਿੱਚ ਦਰਦ ਹੁੰਦਾ, ਉਹਨੂੰ ਕੰਟਰੋਲ ਕਰ ਲੈਂਦੀ ਆ। ਤੇ ਦੂਜੀ ਗੱਲ, ਇਹਦੇ ਨਾਲ ਅਸੀਂ ਬਣਾਇਆ ਤੇਲ। ਤੇਲ ਵੀ ਨਾ ਅਸੀਂ ਮੈਡਮ ਬਣਾਇਆ ਕਾਲੇ ਗੂੰਦ ਤੋਂ।
ਅੱਛਾ ਜੀ।
ਐਸਾ ਚਮਤਕਾਰੀ ਤੇਲ ਆ ਉਹ, ਜਿਹੜੇ ਗੋਡਿਆਂ ਤੇ ਲੱਗਣਾ ਸ਼ੁਰੂ ਹੁੰਦਾ, ਉਹਦੇ ਅੰਦਰਲੀ ਜਿਹੜੀ ਜੰਮੀ ਹੋਈ ਉਹ ਹੈਗੀ ਹੈ ਫਲੂਇਡ, ਉਹ ਮੈਲਟ ਹੋਣਾ ਸ਼ੁਰੂ ਹੋ ਜਾਂਦੀ ਹੈ। ਪਹਿਲੇ ਮਹੀਨੇ 'ਚ ਪੇਸ਼ੈਂਟ ਆ ਕੇ ਕਹਿ ਦਿੰਦਾ ਵੀ ਗੋਇਲ ਸਾਹਿਬ, 10 ਕੁ ਪੈਸੇ ਫਰਕ ਪੈ ਗਿਆ।
ਅੱਛਾ ਜੀ।
ਔਰ ਬਹੁਤ ਵੱਡਾ ਹੁੰਦਾ ਜੀ ਇਹ 10 ਪੈਸੇ ਕਹਿਣਾ, ਮਤਲਬ ਅੰਦਰੋਂ 40-50 ਪੈਸੇ ਠੀਕ ਹੋਇਆ ਤਾਂ 10 ਬਾਹਰ ਦਿਖਣ ਲੱਗਾ।
ਬਾਹਰ ਦਿਖਣ ਲੱਗਾ।
ਅਗਲੇ ਮਹੀਨੇ ਉਹਦੀ ਰਿਕਵਰੀ ਹੁੰਦੀ ਹੈ, ਫਿਰ ਉਹ ਕਹਿੰਦੇ ਹੁਣ ਤਾਂ ਜੀ ਬਹੁਤ ਫਰਕ ਪੈ ਗਿਆ। ਕਈ ਤਾਂ ਐਂ ਕਹਿੰਦੇ ਨੇ 50% ਫਰਕ ਹੋ ਗਿਆ। ਮੈਂ ਕਿਹਾ ਯਾਰ, ਇੰਨੇ ਖੁਸ਼ ਹੋਣ ਦੀ ਲੋੜ ਨਹੀਂ, ਆਪਣਾ ਕੰਮ ਹੌਲੀ ਹੌਲੀ ਕਰਦੇ ਰਹੋ, ਤਾਂ ਕਿ ਇਹ ਨਾ ਹੋਵੇ ਵੀ ਆਪਾਂ ਖੁਸ਼ੀ ਖੁਸ਼ੀ ਦੇ ਵਿੱਚ ਜ਼ਿਆਦਾ ਉਛਲ ਕੂਦ ਕਰ ਲਈਏ, ਦੁਬਾਰਾ ਫੇਰ ਪ੍ਰੋਬਲਮ। ਆਰਾਮ ਨਾਲ ਕਰਦੇ ਆ ਲੋਕੀ, 6 ਮਹੀਨੇ ਲਾਉਂਦੇ ਆ, 6 ਮਹੀਨੇ ਬਾਅਦ ਉਹੀ ਡਾਕਟਰ, ਉਹੀ ਸਭ ਕੁਝ, ਇਹ ਕਹਿ ਦਿੰਦੇ ਆਪਰੇਸ਼ਨ ਦੀ ਲੋੜ ਨਹੀਂ। ਔਰ ਸਭ ਤੋਂ ਬੜੀ ਗੱਲ ਕੀ ਹੁੰਦੀ ਹੈ ਕਿ ਪਹਿਲੇ ਮਹੀਨੇ ਜਿਹੜਾ ਮਰੀਜ਼ ਆਉਂਦਾ, ਉਹਦੇ ਚਿਹਰੇ ਤੇ ਉਹ ਵਾਲੀ ਖੁਸ਼ੀ ਹੁੰਦੀ ਆ ਕਿ ਉਹਨੂੰ ਇਹ ਹੁੰਦਾ ਕਿ ਮੇਰਾ ਆਪਰੇਸ਼ਨ ਟਲ ਗਿਆ, ਬਸ ਉਹਨੂੰ ਐਂ ਹੁੰਦਾ।
ਬਹੁਤ ਵੱਡੀ ਗੱਲ ਹੈ
ਇਹ। ਵੱਡੀ ਗੱਲ ਹੈ ਜੀ। ਤੁਸੀਂ ਇੱਕ ਚੀਜ਼ ਦੇਖੋ ਮੈਡਮ ਕਿ ਅਸੀਂ ਆ ਹੁਣੀ 2018 ਤੋਂ ਬਾਅਦ ਲਾ ਲਓ, ਅਸਲੀ ਮੈਂ ਇਹਦਾ ਜਿਹੜਾ ਰੌਲਾ ਸ਼ੁਰੂ ਕਰਿਆ, ਇਹ 2000 ਮੇਰਾ ਖਿਆਲ ਆ ਵੀ 21 ਚ ਕਰਿਆ। ਆ ਹੁਣ ਕਰਿਆ ਜੀ ਆਪਣਾ, ਸੌਰੀ, 2000 ਅੱਜ ਚੱਲ ਰਿਹਾ ਤੁਹਾਡੇ ਕੋਲ 21 ਚ ਕਰਿਆ ਜੀ ਇਹ।
2024 ਚੱਲ ਰਿਹਾ ਜੀ।
21 ਚ ਅਸੀਂ ਕਰਿਆ, 3 ਸਾਲ ਹੀ ਹੋਏ ਨੇ, 3.5 ਸਾਲ ਸਾਨੂੰ ਇਹ ਕੰਮ ਕਰਦਿਆਂ ਨੂੰ। ਜਿਹਦਾ ਵੀ ਅਸੀਂ ਇਹ ਦਿੱਤੀ ਹੈ ਜੀ ਦਵਾਈ, ਉਹਨੂੰ ਆਪਰੇਸ਼ਨ ਨਹੀਂ ਕਰਾਉਣਾ ਪਿਆ ਹਲੇ ਤੱਕ। ਇਹ ਇੱਕ ਬਹੁਤ ਵੱਡੀ ਗੱਲ ਆ। ਫਿਰ ਦੂਜੀ ਗੱਲ ਕੀ ਆ ਕਿ ਉਦੋਂ ਤੋਂ ਲੈ ਕੇ ਹੁਣ ਤੱਕ 40% ਲੋਕ ਜਿਹੜੇ ਮੈਨੂੰ ਮਿਲੇ ਨਹੀਂ, ਜਿਨ੍ਹਾਂ ਨੇ ਸਾਡੀ ਦਵਾਈ ਨਹੀਂ ਲਈ ਹਲੇ, ਉਹਨਾਂ ਨੇ ਸਿਰਫ ਸਾਡੇ ਵੀਡੀਓ ਸੁਣੇ ਨੇ, ਗੱਲਾਂ ਸੁਣੀਆਂ ਨੇ, ਉਹਨਾਂ ਨੂੰ ਇੰਨਾ ਭਰੋਸਾ ਹੋ ਗਿਆ ਕਿ ਉਹ ਆਪਰੇਸ਼ਨ ਵੱਲ ਨਹੀਂ ਗਏ। ਦੇਖੋ, 40% ਲੋਕਾਂ ਨੂੰ ਰੋਕ ਲੈਣਾ ਮਿਲਣਾ ਤਾਂ ਜਦੋਂ ਹੈ ਸੋ ਹੈ।
ਬਿਲਕੁਲ ਬਹੁਤ ਵੱਡੀ ਗੱਲ।
ਇਹ ਇੱਕ
तू ही आजा। अरे, ऐसा तू क्या खाता है यार, इतनी ताकत कहां से लाता है? मेरा भरोसेमंद साथी X plus gold capsule, जो देता है मुझे घोड़े के जैसी चुस्ती, फुर्ती और ताकत, और साथ में बढ़ाता है मेरा स्टैमिना।